Hello guys, welcome back to my channel. ਤੇ ਅੱਜ ਫੇਰ ਤੋਂ ਆਪਣੇ ਚਾਰ ਦਿਨਾਂ ਬਾਅਦ ਇੱਕ ਵਲੋਗ ਆ ਰਿਹਾ ਗਾਇਸ। ਪਿਛਲੀ ਵਾਰ ਵੀ ਚਾਰ ਦਿਨਾਂ ਦਾ ਗੈਪ ਸੀ ਤੇ ਹੁਣ ਵੀ ਚਾਰ ਦਿਨਾਂ ਦਾ ਗੈਪ ਹੈ ਗਾਇਸ। ਤੇ ਹੁਣ ਆਪਾਂ ਨੂੰ ਕੱਲ੍ਹ ਛੁੱਟੀ ਹੈ, ਕੱਲ੍ਹ ਪਤਾ ਨਹੀਂ ਸ਼ਾਇਦ ਵਲੋਗ ਕਰਾਂ ਮੈਂ। ਤੋ ਅੱਜ ਦਾ ਵਲੋਗ ਆਪਣਾ ਸ਼ੁਰੂ ਹੋ ਰਿਹਾ ਗਾਇਸ। ਸਕੂਲ ਤੋਂ ਛੁੱਟੀ ਹੋ ਗਈ ਆਪਾਂ ਨੂੰ ਹਨਾ।
ਪੇਪਰ ਹੋ ਗਿਆ।
ਪੇਪਰ ਤਾਂ ਅੱਜ ਪੰਜਾਬੀ ਦਾ ਬੜਾ ਘੈਂਟ ਗਿਆ ਪੇਪਰ ਗਾਇਸ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਘਰ ਨਹੀਂ ਜਾਣਾ ਹਾਲੇ, ਵਲੋਗ ਬਣਾ ਕੇ ਫਿਰ ਜਾਵਾਂਗੇ ਘਰੇ ਗਾਇਸ। ਤੇ ਅੱਜ ਆਪਾਂ ਨਵੀਆਂ ਗਲੀਆਂ ਘੁੰਮ ਰਹੇ ਹਾਂ ਗਾਇਸ, ਨਵੇਂ ਨਵੇਂ ਲੋਕੇਸ਼ਨ ਕੰਟੈਂਟ ਲੱਭਣ ਲਈ ਹਨਾ। ਤੇ ਚੈੱਕ ਕਰੋ ਇਹ ਕਿੱਧਰ ਆ ਗਏ।
ਚੱਲ ਯਾਰ, ਮੈਨੂੰ ਕੋਈ ਰਸਤਾ ਨਹੀਂ ਪਤਾ।
ਓਏ ਹੁਣ ਆਪਾਂ ਇੱਧਰ ਆ ਗਏ ਹਾਂ ਗਾਇਸ, ਤੋਂ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੇ ਚੈੱਕ ਕਰੋ ਗਾਇਸ, ਆਪਾਂ ਦੂਜੀ ਗਲੀ ਚ ਆ ਚੁੱਕੇ ਆ।
ਤੇ ਜਵਾਕ ਨੇ ਛੋਟੇ ਛੋਟੇ।
नई लोकेशन कैंपिंग के लिए गाइस, ये बड़ी अच्छी जगह है।
ਉਹ ਦੇਖ ਉੱਪਰ, ਦੇਖ ਉੱਪਰ, ਐਵੇਂ ਖੰਭੇ ਮਾਰੇ
हाँ चेक करो गाइस, घर
ਐਵੇਂ ਦੇ ਫੁੱਲ ਲਗਾਣੇ ਗੇਟ ਕੇ ਬਾਹਰ, ਬੜੇ ਘੈਂਟ ਲੱਗਦੇ ਆ।
ਫੁੱਲ ਨਹੀਂ ਹੈਗੇ ਆ।
ਗੇਟ ਫੁੱਲ ਐ ਲੱਗਦੇ ਤੇਰੇ। ਉਹ ਫੁੱਲ ਉਗ ਰਿਹਾ ਉਹਦੇ ਗੁਲਾਬੀਆਂ।
ਹਾਂ ਫੁੱਲ ਹੈ ਗਾਇਸ, ਫੁੱਲ ਹੈ ਗਾਇਸ, ਫੁੱਲ ਆ। ਤੇ ਗਾਇਸ ਦੇਖੋ ਪਾਣੀ ਦੇਖੋ ਕਿੰਨਾ ਖੜਾ ਹੈ ਗਾਇਸ ਗਲੀ 'ਚ। ਆ ਚੈੱਕ ਕਰੋ ਗਾਇਸ,
ਇਹ ਇਹ ਚੁੱਲੂ ਭਰ ਪਾਣੀ ਹੈ ਸਿਰਫ ਉਹ।
ਆ ਦੁਕਾਨ ਹੈ ਗਾਇਸ ਛੋਟੀ ਜੀ।
ਉੱਪਰ ਹੈ ਇੱਕ। ਕੋਈ ਆਇਆ ਨਹੀਂ ਦੁਕਾਨ ਮਾ।
ਡੱਬਾ ਚੱਕ ਕੇ ਭੱਜੋ ਗਾਇਸ,
ਭੱਜੋ ਭੱਜੋ।
ਇਹ ਐਵੇਂ ਦੇ ਕੰਮ ਕਰਦਾ ਹੈ
ਚੱਲ ਮੈਂ ਹੁਣ ਨਹੀਂ ਕਰਦਾ।
ਗਾਇਸ। ਚੈੱਕ ਕਰੋ
ਇੱਕ ਤੋਂ ਦੂਜੇ ਘਰ ਨੂੰ ਜਾਣ ਦੀ।
ਪੌੜੀ ਲਾਈ ਹੋਈ ਹੈ ਇੱਕ ਤੋਂ ਦੂਜੇ ਘਰ ਜੀ। ਆਪਾਂ ਹੀ ਲਵਾ ਦਈਏ ਐਵੇਂ ਦੀ। ਸੜਕ ਤੇ ਆ ਗਏ ਗਾਇਸ ਆਪਾਂ ਸੜਕ ਤੇ। ਆ ਚੈੱਕ ਕਰੋ ਗਾਇਸ ਰੋਡ ਕਿੰਨਾ ਚੱਲਦਾ, ਟ੍ਰੈਫਿਕ ਚੈੱਕ ਕਰੋ ਗਾਇਸ, ਟ੍ਰੈਫਿਕ ਚੈੱਕ ਕਰੋ ਗਾਇਸ।
ਮਜ਼ਾ ਆਇਆ।
ਉਹ ਲਟਕਣੇ ਵਾਲਾ ਉਹ ਪਿਆ ਦੇਖ। ਇਹ ਤਾਂ ਉਰੇ ਲਾਇਆ ਪਿਆ ਓ, ਮੈਂ ਤਾਂ ਪਹਿਲੀ ਵਾਰ ਦੇਖਿਆ।
ਪਹਿਲੀ ਵਾਰ ਦੇਖਿਆ ਮੈਂ ਵੀ ਤਾਂ ਸਾਲਾ ਉਰੀ ਲਾਇਆ ਸੀ ਪਹਿਲਾਂ। ਆਹ ਉਹਦੀ ਜਗ੍ਹਾ ਵੀ ਬਣਾਤੀ ਆ ਉੱਧਰ।
ਹਾਂ। ਹੈਂ, ਕਿੱਧਰ ਬਣਾਈ?
ਹਾਂ
ਉੱਪਰ ਹੀ?
ਨਾ ਉਹਦੇ ਅੰਦਰ ਸਾਈਡ ਉਹਦੇ ਉੱਥੇ ਬਣਾਈ ਆ ਜਗ੍ਹਾ।
ਅੱਛਾ।
ਇੰਡੀਆ ਦਾ ਫਲੈਗ
ਦਿਖਾ ਫੇਰ, ਜ਼ੂਮ ਕਰਕੇ ਦਿਖਾ।
ਉਹ ਦੇਖ, ਜ਼ੂਮ ਕਿਸ ਤਰ੍ਹਾਂ ਕਰਾਂ ਮੈਂ?
सोचने वाली बात नहीं है।
हाँ, सोचने वाली बात है गाइस। ਆ ਚੈੱਕ ਕਰੋ ਗਾਇਸ, ਆਪਣੀ ਟ੍ਰੈਫਿਕ ਚੈੱਕ ਕਰੋ ਹਨਾ। ਇਹ ਗੱਡੀਆਂ ਇਹ ਗੱਡੀਆਂ ਜਾਂਦੀਆਂ ਕਿੱਥੇ ਆ ਵੈਸੇ ਆਹ?
ਮੈਨੂੰ ਐਸੀ ਸਮੈਲ ਅੱਛੀ ਨਹੀਂ ਲੱਗਦੀ। ਪਤਾ ਨਹੀਂ ਯਾਰ, ਸਾਰਾ ਦਿਨ ਤਾਂ ਜਲਦੀ ਆ ਰਿਹਾ ਵਾਂ, ਕਹੀਂ ਕਹਾਂ ਜਾਣਾ ਹੁੰਦਾ ਹੈ। ਕਿੰਨਾ ਪਾਣੀ ਹੈ। ਨਹੀਂ ਮੈਂ ਵੀਡੀਓ ਬਣਾਈ ਫਿਰ ਤੂੰ ਵੀਡੀਓ ਬਣਾਈ।
ਉਹ ਜਾ ਰਿਹਾ। ਹਾਂ ਗਾਇਸ, ਪਾਣੀ ਚੈੱਕ ਕਰੋ। ਟਨ ਟਨ ਨਾ ਨਾ ਨਾ।
ਅਸੀਂ ਇੰਨੀ ਦੂਰ ਤੇ ਹੀ ਉਹ ਦਿਖਾਣ ਆਏ ਵੇ।
ਇੰਡੀਆ ਕਾ ਫਲਾਏ। ਗਾਇਸ, ਚੈੱਕ ਕਰੋ ਰੋਡ ਕਿੰਨਾ ਚੱਲ ਰਿਹਾ, ਦੇਖੋ। ਪਰਾਂ ਚੱਲਦੇ ਆ,
ਆਪਣੀ ਉਹ ਸਾਈਡ ਆ।
ਉਧਰ ਜਾਣਾ।
ਹਾਂ।
ਗਾਇਸ, ਆਪਾਂ ਹੁਣ ਪੁਲ ਨੀਚੇ ਆ ਗਏ ਆ। ਉਹ ਕੁੜੀਆਂ ਖੜੀਆਂ ਓਏ ਯਾਰ।
ਚੱਲ ਘਰਾਂ ਚੱਲ, ਘਰਾਂ ਜਾਣਾ ਆਪਾਂ ਨੂੰ।
ਖੜ ਜਾ। ਅੰਕਲ ਜੀ ਐਵੇਂ ਕਰ ਰਹੇ ਸੀ ਜਦੋਂ ਆਪਾਂ ਵਲੌਗ ਬਣਾ ਰਹੇ ਸੀ। ਟਨ ਟਨ। ਆਏ ਚੈੱਕ ਕਰੋ, ਹੁਣ ਆਪਾਂ ਕਿੱਧਰ ਆ ਗਏ ਆ।
ਮੈਨੂੰ ਕਿਆ ਪਤਾ, ਤੂੰ ਹੀ ਲੈ ਕੇ ਆਇਆ।
ਸੁੰਦਰ ਨਗਰ ਆ, ਸੁੰਦਰ ਨਗਰ। ਵਿਊ ਚੈੱਕ ਕਰੋ ਗਾਇਸ, ਵਿਊ। ਹਲੋ ਯਾਰ, ਤਾਂ ਹੀ ਬੋਲ ਨਹੀਂ ਪਾ ਰਿਹਾ ਮੈਂ ਹਨਾ। ਉਹ ਤਾਂ ਘਰ ਆ ਗਿਆ
ਕਹਿੰਦਾ
ਬੇਦੀ ਸਰ ਦਾ
ਸਾਲੇ ਕੁੱਟਣੇ ਦਾ ਚਾਅ ਪੂਰਾ ਹੀ ਨਹੀਂ ਹੋਇਆ। ਮੈंने ਬਾਹਰ ਵਾਲੇ ਕੁੱਟ ਬਾਹਰ ਕਰ ਸਾਲੇ ਕੁੱਟੇ ਨੇ ਡੋਰਾਮੋਨ ਦੇ।
ਹੈ। ਡੋਰੇਮੋਨ, ਡੋਰੇਮੋਨ
सबसे प्यारा डोरीमोन।
ਯੋਹੀ ਹੈ ਨਾ ਘਰ ਉਹਦਾ ਬੇਦੀ ਦਾ।
ਕਹਿੰਦਾ ਚੱਲ ਉਹ ਸੀ।
ਗਾਇਸ, ਵਲੌਗ ਨੂੰ ਐਂਡ ਤੱਕ ਦੇਖਦੇ ਰਹਿਣਾ ਤੇ ਮਿਲਦੇ ਹਾਂ ਆਪਾਂ ਥੋੜੀ ਦੇਰ ਬਾਅਦ। ਆਇਆ ਕਰੋ ਪਹਿਲਾਂ ਵਿਊ। ਕਿਆ ਦੰਦ ਜੇ ਫੜ ਰਿਹਾ, ਦੰਦ ਕੱਢਦਾ ਦੇਖ ਰਿਹਾ ਤੇਰੇ। ਉਹ ਦੇਖ ਤੂੰ ਕਿੱਡੇ ਘੈਂਟ ਘੈਂਟ ਬਣੇ ਵੇ। ਹੈ ਹੀ ਨਹੀਂ ਅਮਰੂਦ लगे हुए हैं, थोड़े हैं, कच्चे हैं, पर कच्चे हैं गाइस अमरूद के कच्चे तेरी।
ਉਹ ਆਇਆ। ਓ ਯਾਰ, ਬਾਹਰ ਕੋਈ ਯਾਰ ਨਾ ਅੰਦਰ।
यार फिर आगे जा रहे थे, क्यों
क्या
और आ रहे हैं।
तू क्या कह रहा? गाइस, नई लोकेशन पे आ चुके हैं गाइस हम। ਆਏ ਹੋਏ, ਥੱਕ ਗਏ ਆ। ਆਪਾਂ ਹੁਣ ਪਹੁੰਚ ਗਏ ਆ ਢਕਾਣ ਸੂ ਇੱਧਰ। ਢਕਾਣ ਸੂ ਤਾਂ ਉਹ ਉੱਧਰ ਹੈ, ਵੈਸੇ ਆਪਾਂ ਇੱਧਰ ਆਏ ਆ ਮਾਜਰੇ ਵਾਲੀ ਸਾਈਡ। ਆ ਚੈੱਕ ਕਰੋ, ਉਹ ਕਿਹੜੀ ਫਿਲਮ ਆ ਓਏ? ਨਾ, ਫਿਲਮ ਨਹੀਂ ਆ ਉਹ।
क्या पता यार, मैं जाके देखेंगे।
ਸੈਵਨ ਆਰਟ ਟੈਟੂ ਸਟੂਡੀਓ ਹੈ ਉਹ। ਜੰਪਰ ਮਲਾ ਛੇਤੀ ਓਏ। ਗਾਇਸ, ਜਿਨ੍ਹਾਂ ਨੇ ਟੈਟੂ ਟੂਟੂ ਬਣਾਉਣਾ ਹੋਏ, ਆ ਚੈੱਕ ਕਰੋ, ਪੋਸਟਰ ਲੱਗਿਆ ਹੋਇਆ ਇੱਥੇ।
अच्छी ਚੈਨਲ ਉਹ ਕਰਦੇ ਆ ਪ੍ਰਮੋਸ਼ਨ ਚੈਨਲ ਦੀ, ਤੁਸੀਂ ਵੀ ਕਰਾਣਾ ਕਰਾ ਸਕਦੇ ਹੋ ਕਮੈਂਟ।
ਹਾਂ ਗਾਇਸ, ਆਪਾਂ ਪ੍ਰਮੋਸ਼ਨ ਕਰਦੇ ਹਾਂ ਪ੍ਰੋਡਕਟ ਦੀ।
ਕੀ ਕਰਦੇ ਆ? ਪ- ਪ- ਪਰ
ਪ੍ਰਮੋਸ਼ਨ ਸਾਰੇ ਪ੍ਰੋਡਕਟ। ਉਹ ਚੈੱਕ ਕਰੋ, ਉਹਦੇ ਤੰਬੂ ਲਾਏ ਉਧਰ ਹਨਾ।
ਹੂੰ ਹੁਣ ਤੂੰ ਕੀ ਪਤਾ ਨਹੀਂ ਜਗ੍ਹਾ ਬਦਲਦੇ ਰਹਿੰਦੇ, ਇੱਕ ਜਗ੍ਹਾ ਥੋੜ੍ਹਾ ਨਾ ਬਹਿੰਦੇ ਆ ਉਹ।
ਹੂੰ ਪਹਿਲਾਂ ਉਹ ਉੱਥੇ ਬੰਨੇ ਹੋਏ ਤੇ ਉਹ ਉਧਰ ਹਨਾ, ਉਹ ਦੇਖ ਹੁਣ ਵੀ ਉਰੇ ਬੰਨਿਆ ਹੋਇਆ।
ਹੂੰ ਬੰਨੇ ਬਾਬਾ
ਇਹ ਪਾਣੀ ਚੈੱਕ ਕਰ ਸਕਦੇ ਹੋ। ਆ ਦੇਖੋ, ਮਾਰ ਛਾਲ।
ਫੁੱਦੂ ਹੈ ਜੀ, ਗਿਰ ਗਿਆ ਥਾ।
ਗਾਇਸ, ਸਾਈਡ ਨੂੰ ਚੱਲਦੇ ਆਂ। ਉਹ ਤੇਰੀ ਓ, ਮਾਰਦੇ ਕੁਛ ਨਹੀਂ ਹੁੰਦਾ ਛਲਾਂਗ।
ਉਹ ਤੂੰ ਜਾਏ ਨਾ ਰਹਿਣਾ ਹੁਣ ਤੇ
ਆ
ਮਾਰ ਲਈ ਛਲਾਂਗ, ਕੁਛ ਹੋਇਆ ਮੈਨੂੰ।
ਇੱਧਰ ਨੂੰ ਚੱਲ ਕੇ ਦਿਖਾਈ ਮਾੜਾ ਜਿਹਾ।
ਵੀ ਮੈਂ ਫੁੱਦੂ ਆ, ਇੰਨਾ ਸਾਫ ਰਸਤਾ।
ਇੱਧਰ ਨੂੰ ਚੱਲ ਕੇ ਦਿਖਾ।
ਤੂੰ ਚੜ੍ਹ ਕੇ ਦਿਖਾ ਦੇ ਤੈਨੂੰ, ਭੈਣ ਚੋ ਇੱਕ ਮਿਲੀਅਨ ਵੀ ਹੋ ਜਾਏਗੇ, ਤੂੰ ਵਿੱਚ ਮੈਂ ਚੜ੍ਹ ਕੇ ਦਿਖਾ।
ਗਾਇਸ, ਹੁਣ ਇਹਨੇ ਕਿਹਾ ਤਾਂ ਇੱਕ ਮਿਲੀਅਨ ਵਿਊ ਕਰਾ ਦੋ।
ਪਹਿਲਾਂ ਚੱਲ ਤਾਂ ਸੀ ਨਾ ਕਰਾਈ ਚੱਲ।
ਹੁਣੇ ਹੀ ਚੱਲ ਚੱਲੀਏ।
ਹਾਂ
ਪਾਣੀ ਚੈੱਕ ਕਰ ਸਕਦੇ ਹੋ ਗਾਇਸ।
ਤੂੰ ਅੱਗੇ ਜਾ, ਮੈਨੂੰ ਤੇਰਾ ਕੋਈ ਭਰੋਸਾ ਨਹੀਂ, ਧੱਕਾ ਮਾਰ ਦੂੰ। ਚੱਲ ਚੱਲ।
ਤੇ ਗਾਇਸ, ਆਪਾਂ ਹੁਣ ਘਰ ਪਹੁੰਚ ਗਏ ਆ ਤੇ ਆਪਾਂ ਹੁਣ ਕਰਦੇ ਹਾਂ ਵਲੋਗ ਨੂੰ ਐਂਡ। ਤੇ ਅਗਰ ਕਰਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਜਲਦੀ ਆਪਾਂ ਨੈਕਸਟ ਵਲੋਗ ਦੇ, ਠੀਕ ਹੈ? Bye guys.